ਜੇ ਗੱਲ ਆਪਾਂ ਕਰੀਏ ਵੀ ਬੱਚਾ ਕਿਵੇਂ ਬਚ ਸਕਦਾ, ਇਹ ਦੋ ਤਰ੍ਹਾਂ ਦੇ ਨਸ਼ੇ ਨਾਲ ਹੀ ਬਚ ਸਕਦਾ। ਜੇ ਇੱਕ ਇਸ ਡਰੱਗ ਦੇ ਨਸ਼ੇ ਤੋਂ ਬਚਾਉਣਾ, ਉਹਨੂੰ ਦੋ ਨਸ਼ੇ ਹੋਰ ਲਾਉਣੇ ਪੈਣਗੇ। ਮੈਂ ਹਾਕੀ ਖੇਡੀ 3-4 ਸਾਲ, ਉਸ ਤੋਂ ਬਾਅਦ ਘਰ ਦੀਆਂ ਮਜਬੂਰੀਆਂ ਕਰਕੇ ਘਰੇ ਬਾਹਰ ਮੈਂ ਜਾ ਨਹੀਂ ਸਕਦਾ ਸੀ। ਫਿਰ ਚਲੋ ਮੈਂ ਗਰਾਊਂਡ 'ਚ ਪ੍ਰੈਕਟਿਸ ਸ਼ੁਰੂ ਕਰਤੀ ਤੇ ਆਪਦਾ ਜਿੰਮ ਖੋਲ੍ਹ ਲਿਆ। ਕਿਉਂਕਿ ਮੈਂ ਇਹ ਪ੍ਰੈਕਟੀਕਲ ਕੀਤੇ ਬਾਈ ਜੀ, ਵੈਸੇ ਗੱਲ ਨਹੀਂ ਕਰਦਾ। ਮੇਰੇ 5-7 ਸਰਕਲ ਦੇ ਵਿੱਚ ਦੋਸਤ ਆਏ ਸੀ, ਨਸ਼ੇ ਦੇ ਵਿੱਚ ਗਲਤਾਨ ਹੋ ਚੁੱਕੇ ਸੀ। ਔਰ ਅੱਜ ਜੇ ਤੁਹਾਨੂੰ ਉਹਨਾਂ ਦੀਆਂ ਫੋਟੋਆਂ ਦਿਖਾਵਾਂ, ਤੁਸੀਂ ਕਹੋਗੇ ਜੀ ਬਹੁਤ ਭਜਨੀਕ ਬੰਦੇ ਨੇ ਇਹ, ਮਤਲਬ ਕਿ ਇਹਨਾਂ ਦੇ ਇੰਨਾ ਰੂਪ ਤੇ ਸਭ ਨਸ਼ੇ ਉਹਨਾਂ ਨੇ ਦੂਰ ਛੱਡਤੇ ਜੀ। ਮੇਰੇ ਤੋਂ ਪਹਿਲਾਂ ਵੀਰ ਹਰਦੀਪ ਸਿੰਘ ਜੀ ਡੋੜ ਬਹੁਤ ਸੋਹਣੇ ਵਿਚਾਰ ਰੱਖ ਕੇ ਗਏ ਨੇ। ਇਹ ਸਾਡੀ ਜਥੇਬੰਦੀ ਦੇ ਵਿੱਚ ਬੜੀ ਚੜ੍ਹਦੀ ਕਲਾ ਵਾਲਾ ਸਿੰਘ ਆ, ਹਮੇਸ਼ਾ ਜੋਸ਼ 'ਚ ਹੀ ਰਹਿੰਦਾ। ਮੈਂ ਕਦੇ ਇਹਨੂੰ ਢਹਿੰਦੀ ਕਲਾ 'ਚ ਨਹੀਂ ਦੇਖਿਆ। ਆਪ ਸਭ ਦੇ ਸਾਹਮਣੇ ਤੁਸੀਂ ਇਹਨਾਂ ਦੇ ਬਚਨ ਸੁਣੇ ਨੇ। ਸੋ ਮੈਂ ਜ਼ਿਆਦਾ ਲੰਮਾ ਸਮਾਂ ਨਾ ਲਵਾਂ, ਆਪਾਂ ਉਸ ਤੋਂ ਬਾਅਦ ਬਰਾੜ ਸਾਹਿਬ ਦੇ ਵਿਚਾਰ ਵੀ ਸੁਣਨੇ ਨੇ। ਸੁਹਿਰਦ ਬੰਦੇ ਆਪਣੇ ਕੋਲੇ ਪਹੁੰਚੇ ਨੇ, ਤੁਸੀਂ ਲੰਮੇ ਸਮੇਂ ਤੋਂ ਵੇਟ ਕਰ ਰਹੇ ਸੀ। ਔਰ ਮਿਸਲ ਸਤਲੁਜ ਵੱਖੋ ਵੱਖ ਪੜਾਵਾਂ ਤੋਂ ਹੁੰਦੇ ਹੋਏ ਅੱਜ ਬਠਿੰਡੇ ਦਾ ਪ੍ਰੋਗਰਾਮ ਮਿਲਿਆ। ਮੈਂ ਆਪਣੇ ਜ਼ਿਲ੍ਹੇ ਦੇ ਵਿੱਚ ਪਹੁੰਚਣ 'ਤੇ ਬਹੁਤ ਬਹੁਤ ਧੰਨਵਾਦ ਕਰਦਾ ਜਥੇਬੰਦੀ ਦਾ, ਜੀ ਆਇਆਂ ਆਖਦੇ ਹਾਂ। ਯੂਥ ਦੀ ਜਥੇਬੰਦੀ ਮਿਲੀ ਆ ਆਪਾਂ ਨੂੰ ਜ਼ਿੰਮੇਵਾਰੀ, ਉਸ ਦੇ ਉੱਪਰ ਬੋਲਣ ਤੋਂ 2 ਮਿੰਟ ਤੋਂ ਪਹਿਲਾਂ ਮੈਂ ਦੋ ਕੁ ਵਿਚਾਰਾਂ ਤੁਹਾਡੇ ਨਾਲ ਰੱਖਣੀਆਂ ਨੇ। ਕੋਈ ਭਾਸ਼ਣ ਘਰੋਂ ਤਿਆਰ ਕਰਕੇ ਨਹੀਂ ਲਿਆਉਂਦੇ, ਜੋ ਦਿਲ ਦੇ ਬਲਬਲੇ ਹੁੰਦੇ ਨੇ, ਦੋ ਚਾਰ ਗੱਲਾਂ ਸਾਂਝੀਆਂ ਜਿੱਦਾਂ ਬਈ ਹਰਦੀਪ ਨੇ ਕੀਤੀਆਂ, ਉਹੀ ਤੁਹਾਡੇ ਸਾਹਮਣੇ ਰੱਖਣੀਆਂ ਨੇ। ਮਸਲਾ ਯੂਥ ਤੋਂ ਬਿਨਾਂ ਪਹਿਲਾਂ ਮੈਂ ਜੋ ਪੰਜਾਬ ਦੇ ਮੁੱਦੇ ਨੇ, ਬੜੇ ਮੁੱਦੇ ਨੇ, ਤੁਸੀਂ ਬੜੇ ਸੂਝਵਾਨ ਹੋ। ਮੇਰੇ ਖਿਆਲ ਨਾਲ ਕੋਈ ਆਪਣਾ ਕੋਈ ਤਮਾਸ਼ਾ ਦੇਖਣ ਤਾਂ ਆਏ ਨਹੀਂ, ਜਿਹੜੇ ਬੰਦੇ ਫਿਕਰਮੰਦ ਨੇ ਪੰਜਾਬ ਦੇ ਉਹੀ ਇੱਥੇ ਪਹੁੰਚੇ ਨੇ। ਸੂਝਵਾਨ ਬੰਦੇ, ਗੱਲ ਨੂੰ ਸਮਝਣ ਵਾਲੇ। ਸ਼ਾਇਦ ਬੈਠੇ ਹੋਣ ਵੀਰ ਕੋਟਕਪੂਰਾ ਤੋਂ ਅੱਡਾ ਇੰਚਾਰਜ ਵੀਰ ਨੇ, ਉਹਨਾਂ ਦੀ ਮੇਰੀ ਕਾਲ ਆਈ ਇੱਕ ਦਿਨ। ਉਹਨਾਂ ਨੇ ਜਦੋਂ ਆਪਣੀ, ਬਹੁਤ ਬਹੁਤ ਧੰਨਵਾਦ ਜੀ, ਉਹਨਾਂ ਨੇ ਪੋਸਟ ਦੇਖੀ, ਕਹਿੰਦੇ ਭਾਈ ਸਾਹਿਬ ਕੀ ਆਪਣਾ ਤੁਹਾਡੀ ਜਥੇਬੰਦੀ ਦਾ ਕੀ ਪ੍ਰੋਗਰਾਮ ਆ, ਕੀ ਤੁਹਾਡੀ ਸੋਚ ਆ? ਮੈਂ ਕਿਹਾ ਚਲੋ ਭਾਈ ਤੁਸੀਂ ਬਠਿੰਡੇ ਪ੍ਰੋਗਰਾਮ ਰੱਖਿਆ ਸੀ, ਤੁਸੀਂ ਜ਼ਰੂਰ ਆਉਣਾ। ਇੱਕ ਮਿੱਤਰ ਸੁਖਵਿੰਦਰ ਸਿੰਘ ਸੀ ਜੈਤੋ ਤੋਂ, ਸ਼ਾਇਦ ਰਾਮਿਆਣੇ ਤੋਂ, ਹਾਂਜੀ ਹਾਂਜੀ, ਇਹਨਾਂ ਦੇ ਵੀ ਇੱਦਾਂ ਇਹਨਾਂ ਨਾਲ ਸੰਪਰਕ ਹੋਇਆ, ਇਹਨਾਂ ਨੂੰ ਆਪਣੀ ਚੰਗੀ ਸੋਚ ਲੱਗੀ ਤਾਂ ਅੱਜ ਇਹ ਵੀ ਪਹੁੰਚੇ ਨੇ। ਸੋ ਇੱਦਾਂ ਹੀ ਮੇਰਾ ਕਹਿਣ ਦਾ ਮਤਲਬ ਹੈਗਾ ਵੀ ਜੋ ਪੰਜਾਬ ਲਈ ਫਿਕਰਮੰਦ ਨੇ, ਅੱਜ ਆਪਾਂ ਨੂੰ ਇਕੱਠੇ ਹੋਣ ਦਾ ਸਮਾਂ, ਜਥੇਬੰਦੀ ਨਾਲ ਜੁੜਨ ਦਾ ਸਮਾਂ, ਸੋ ਵੱਧ ਚੜ੍ਹ ਕੇ ਇੱਦਾਂ ਹਿੱਸਾ ਬਣੀਏ। ਜੋ ਜਥੇਬੰਦੀ ਦੀ ਮੂਵਮੈਂਟ ਆ, ਕੰਮ ਕਰ ਰਹੀ ਹੈ ਗਰਾਊਂਡ ਲੈਵਲ 'ਤੇ, ਉਹ ਆਪ ਦੇ ਸਾਹਮਣੇ ਹੈ ਹੀ। ਜੋ ਖਰੜਾ ਤਿਆਰ ਕੀਤਾ ਸਾਹਮਣੇ ਟੇਬਲ 'ਤੇ ਪਿਆ, ਉਹ ਵੀ ਤੁਹਾਡੇ ਸਾਹਮਣੇ ਸਪੁਰਦ ਕਰ ਦਿੱਤਾ ਜਾਏਗਾ, ਉਹ ਵੀ ਤੁਸੀਂ ਚੰਗੀ ਤਰ੍ਹਾਂ ਜਾਂਚਣਾ, ਪੜ੍ਹਨਾ। ਹੁਣ ਗੱਲ ਹੈਗੀ ਹੈ ਪੰਜਾਬ ਦੇ ਮੁੱਦਿਆਂ ਦੀ ਬਾਈ ਜੀ।
ਜਿੱਦਾਂ ਅੱਜ ਕੇ ਚੱਲ ਰਿਹਾ ਪਾਣੀਆਂ ਦਾ ਮਸਲਾ ਹੋ ਗਿਆ, ਹਵਾ, ਪੌਣ, ਪਾਣੀ, ਇੱਕ ਬਹੁਤ ਮੁੱਦੇ ਵਿਚਾਰਨਯੋਗ ਹੁੰਦੇ ਨੇ ਜੋ ਸ਼ਾਇਦ ਵਿਛੜ ਜਾਂਦੇ ਨੇ ਸਾਥੋਂ। ਸਾਡੇ ਰਾਗੀ, ਢਾਡੀ, ਕਵਿਸ਼ਰੀਏ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਕਿ ਜਨਰੇਸ਼ਨ ਚੇਂਜ ਹੋ ਰਹੀ ਆ, ਇੱਧਰਲੇ ਪਾਸੇ ਵੀ ਸਾਹਿਬ ਨੂੰ ਕਿਤੇ ਨਾ ਕਿਤੇ ਖਿਲਾਫ ਬਣ ਰਿਹਾ। ਅੱਜ ਕੱਲ੍ਹ ਕੋਈ ਮਾਡਰਨਟਾਈਜ਼ ਜ਼ਮਾਨਾ ਹੋ ਗਿਆ, ਪਦਾਰਥਵਾਦ ਦਾ ਯੁੱਗ ਆ ਗਿਆ, ਇਹ ਲਾਈਨ ਦੇ ਵਿੱਚ ਪੈ ਕੇ ਕੋਈ ਰਾਜੀ ਨਹੀਂ। ਇਹ ਇੱਕ ਬਹੁਤ ਵੱਡੀ ਤਰਾਸਦੀ ਆ, ਆਉਣ ਵਾਲੇ ਸਮੇਂ 'ਚ ਸਾਨੂੰ ਇਸ ਦਾ ਵੀ ਸਾਹਮਣਾ ਕਰਨਾ ਪੈ ਸਕਦਾ। ਪਾਣੀਆਂ ਦੇ ਮੁੱਦੇ ਤਾਂ ਚਲੋ ਹੈ ਹੀ ਵੱਡੇ, ਇਸ ਬਿਨਾਂ ਤਾਂ ਜੀਵਨ ਹੈ ਹੀ ਨਹੀਂ ਆਪਣਾ, ਇਸ 'ਤੇ ਤਾਂ ਆਪਾਂ ਲੜ ਹੀ ਰਹੇ ਹਾਂ। ਸਾਨੂੰ ਇਹ ਚੀਜ਼ਾਂ 'ਤੇ ਵੀ ਵਿਚਾਰ ਕਰਨੀ ਚਾਹੀਦੀ ਆ। ਜਿੱਦਾਂ ਕਿ ਬਾਈ ਲੱਖਾ ਸਿਧਾਣਾ ਲੜਦਾ ਪੰਜਾਬੀ ਬੋਲੀ 'ਤੇ, ਬਾਬਾ ਮਹਾਰਾਜ ਜੀ ਬੈਠੇ ਨੇ। ਸਾਡੀ ਪੰਜਾਬੀ ਬੋਲੀ ਦੇ ਵਿੱਚ ਕੀ ਆਪਾਂ ਨੂੰ ਲੱਗਦੀਆਂ ਗੱਲਾਂ, ਯਾਰ ਪੰਜਾਬੀ ਬੋਲੀ ਕਿਵੇਂ ਖਤਮ ਹੋ ਜੂਗੀ? ਤੁਸੀਂ ਸੋਚ ਕੇ ਦੇਖੋ, ਬਹੁਤ ਸਾਰੇ ਸ਼ਬਦ ਹੁੰਦੇ ਨੇ ਪੰਜਾਬੀ ਦੇ ਜਿਹੜੇ ਸਾਡੇ ਦਾਦੇ ਬੋਲਦੇ ਸੀ, ਪਰ ਅੱਜ ਅਸੀਂ ਨਹੀਂ ਬੋਲਦੇ, ਉਹ ਅਲੋਪ ਹੋ ਚੁੱਕੇ ਨੇ ਉਹ। ਪਰ ਮੈਨੂੰ ਨਹੀਂ ਲੱਗਦਾ ਜਿਸ ਹਿਸਾਬ ਨਾਲ ਜ਼ਮਾਨਾ ਬੜੀ ਤੇਜ਼ੀ ਨਾਲ ਵੱਧ ਰਿਹਾ ਵੀ ਅਸੀਂ ਆਪਦੇ ਬੱਚਿਆਂ ਨੂੰ ਅਗਾਂਹ ਜਾਂ ਉਸ ਤੋਂ ਅਗਲੀ ਪੀੜ੍ਹੀ ਤੱਕ ਉਹ ਪਹੁੰਚਣਗੇ। ਹਜ਼ਾਰਾਂ ਹੀ ਸ਼ਬਦ ਸਾਡੇ ਲੋਪ ਹੋ ਚੁੱਕੇ ਨੇ। ਅੰਗਰੇਜ਼ੀ ਨੇ ਏਡੀ ਘੁਸਪੈਠ ਕੀਤੀ ਆ। ਮੈਂ ਵੀ ਹੋ ਸਕਦਾ ਵਿੱਚ ਆਪਦੇ ਭਾਸ਼ਣ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਅੰਗਰੇਜ਼ੀ ਦੀਆਂ ਆਪਾਂ ਮਰਜ ਕਰ ਲੈਂਦੇ ਹਾਂ, ਹੋ ਜਾਂਦੀਆਂ। ਉਹ ਚਾਹੇ ਆਪਾਂ ਨੂੰ ਸਮਝਾਉਣ ਨੂੰ ਹੁੰਦੀਆਂ, ਪਰ ਕਿਤੇ ਨਾ ਕਿਤੇ ਆਪਣੇ ਰੱਟੀਆਂ ਜਾਂਦੀਆਂ ਅਤੇ ਉਹਦੇ ਨਾਲ ਕੀ ਆਪਣੇ ਜਿਹੜੇ ਆਪਦੇ ਲਫ਼ਜ਼ ਹੁੰਦੇ ਆ ਉਹ ਵਿਛੜ ਜਾਂਦੇ ਆਪਣੇ ਤੋਂ। ਸੋ ਆਪਾਂ ਘਰੇ, ਮੇਰਾ ਕਹਿਣ ਦਾ ਮਤਲਬ ਆ, ਆਪਾਂ ਇਹਨੂੰ ਇੱਕ ਸ਼ਰਮ ਨਾ ਮੰਨੀਏ। ਬਹੁਤ ਹੁੰਦੇ ਆ, ਮੇਰੀ ਧੀ ਹੈ ਇੱਕ 8 ਸਾਲ ਦੀ ਬੇਟੀ, ਮੈਂ ਉਹਦੇ ਨਾਲ ਜਮਾਂ ਠੇਠ ਪੰਜਾਬੀ ਦੇ ਵਿੱਚ ਘਰੇ ਗੱਲ ਕਰਦਾ, ਪੜ੍ਹਦੀ ਚਾਹੇ ਉਹ ਇੰਗਲਿਸ਼ ਸਕੂਲ 'ਚ ਆ, ਪਰ ਫਿਰ ਵੀ ਉਹ ਬੜਾ ਵਧੀਆ ਲੱਗਦਾ ਜਦੋਂ ਪਿਓਰ ਸ਼ਬਦ ਬੋਲਦੀ ਆ, ਮਨ ਨੂੰ ਸਕੂਨ ਹੁੰਦਾ। ਉਹ ਸ਼ਬਦ ਆਪਾਂ ਕਾਇਮ ਰੱਖਣੇ ਆ, ਕਿਉਂਕਿ ਆਪਣੇ ਕੋਲ ਪੰਜਾਬੀ ਦੇ ਵਿਆਕਰਨ ਕਾਇਮ ਰਹੂਗੀ ਤਾਂ ਆਪਾਂ ਗੁਰਬਾਣੀ ਫੇਰ ਹੀ ਪੜ੍ਹ ਸਕਦੇ ਹਾਂ, ਨਹੀਂ ਤਾਂ ਆਪਣੀ ਅਗਲੀ ਪੀੜ੍ਹੀ ਤਾਂ ਪਾਠ ਹੀ ਨਹੀਂ ਹੋਣਾ। ਉਹ ਹੁਣ ਜਾਂ ਤਾਂ ਟਰਾਂਸਲੇਟ ਅੰਗਰੇਜ਼ੀ 'ਚ ਕਰਨਾ ਪਊਗਾ, ਨਹੀਂ ਫਿਰ ਹੋਰ ਭਾਸ਼ਾ 'ਚ ਕਰਨਾ ਪਊਗਾ, ਜਿਸ ਹਿਸਾਬ ਨਾਲ ਆਪਣਾ ਸਮਾਂ ਚੱਲ ਰਿਹਾ। ਸੋ ਪੰਜਾਬੀ ਬਚਾਉਣੀ ਆ, ਇਹ ਬਹੁਤ ਲਾਜ਼ਮੀ ਆ। ਨਾਲ ਹੀ ਜੇ ਮੈਂ ਗੱਲ ਕੀਤੀ ਸੀ ਰਾਗੀ ਢਾਡੀਆਂ ਦੀ, ਇਹ ਵੀ ਆਪਾਂ ਨੂੰ ਇੱਕ ਮੈਂ ਸੁਝਾਅ ਹੀ ਦਿੰਦਾ ਆਪਾਂ ਜਥੇਬੰਦੀ ਵੱਲੋਂ ਵੀ ਆਪਣਾ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕੀ ਕਰ ਸਕਦੇ ਹਾਂ ਬਈ ਕੋਈ ਇੱਦਾਂ ਦੀ ਟੀਮ ਬਣੇ, ਕਿਵੇਂ ਆਪਾਂ ਪੈਦਾ ਕਰਨੇ ਰਾਗੀ, ਢਾਡੀ, ਕਵਿਸ਼ਰੀਏ। ਬੜਾ ਸੋਹਣਾ ਜਿਹੜੇ ਹੈਗੇ ਨੇ ਹੁਣ ਚੰਡੀਗੜ੍ਹ ਵਾਲਾ ਜਥਾ, ਹੋਰ ਜਥੇ ਨੇ, ਬਹੁਤ ਸੋਹਣਾ ਉਹਨਾਂ ਦਾ ਗਲਾ ਹੈਗਾ, ਕਥਾ ਕਰਦੇ ਨੇ, ਕੀਰਤਨ ਕਰਦੇ ਨੇ। ਸੋ ਉੱਦਾਂ ਹੀ ਨੌਜਵਾਨ ਇਹ ਲਾਈਨ ਦੇ ਵਿੱਚ ਆਉਣ। ਆਖਰ 'ਤੇ ਮੈਂ ਜ਼ਿਆਦਾ ਸਮਾਂ ਨਾ ਲਵਾਂ, ਯੂਥ ਦੀ ਗੱਲ ਕਰਾਂ। ਬਾਈ ਹਰਦੀਪ ਜੀ ਨੇ ਬੜੀਆਂ ਸੋਹਣੀਆਂ ਗੱਲਾਂ ਕਹੀਆਂ ਨੇ, ਗੱਲ ਉਹੀ ਆ ਜਾਂਦੀ ਆ ਗੁਰਬਾਣੀ ਵਾਲੀ, ਕਿਉਂਕਿ ਮੇਰੀ ਹਰਦੀਪ ਨਾਲ ਵਿਚਾਰ ਦਿਨ ਦੇ ਵਿੱਚ ਕਈ ਵਾਰ ਹੁੰਦੀ ਰਹਿੰਦੀ ਆ ਸਾਡੀ ਫੋਨ 'ਤੇ। ਸੋ ਹਰਦੀਪ ਵੀ ਬਾਈ, ਪਹਿਲਾਂ ਮੈਂ ਤੁਹਾਨੂੰ ਜਾਣਕਾਰੀ ਲਈ ਦੱਸਦਾ, ਚਲੋ ਵੀਰ ਆਪ ਤਾਂ ਨਹੀਂ ਕਹਿੰਦਾ, ਇਹ ਕਟਿੰਗ ਵਾਲਾ ਹੀ ਸੀ ਬਾਈ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ। ਪਰਮੇਸ਼ਰ ਨੇ ਇੰਨੀ ਕਿਰਪਾ ਕੀਤੀ ਆ, ਚਲੋ ਸੋਝੀ ਹੋਈ, ਇੱਧਰਲੀ ਲਾਈਨ ਦੇ ਵਿੱਚ ਆਏ ਅਤੇ ਅੱਜ ਸਾਰਾ ਕੁਛ ਹੀ ਆਪਾਂ ਨੂੰ ਜਾਣੂ ਆ। ਸੋ ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਇਹ ਜਿਹੜੇ ਆਪਣੇ ਮੂਹਰੇ, ਪੰਜਾਬ ਦੇ ਮੂਹਰੇ ਆਪਾਂ ਨੂੰ ਮੂਹਰੇ ਖੜ੍ਹੇ ਆ ਚੀਜ਼ਾਂ, ਮੁਸੀਬਤਾਂ, ਨਸ਼ਿਆਂ ਦਾ ਦਰਿਆ ਚਾਹੇ ਨੌਜਵਾਨੀ ਬਾਹਰ ਜਾ ਰਹੀ ਆ, ਇਹ ਕਿਤੇ ਨਾ ਕਿਤੇ ਜੋ ਆਪਾਂ ਪਰਮੇਸ਼ਰ ਨੂੰ ਗੁਰੂ ਨਾਲ ਟੁੱਟੇ ਆ, ਉਹੀ ਆ। ਹੁਣ ਗੱਲ ਨਸ਼ਿਆਂ ਦੀ ਆਉਂਦੀ ਆ, ਮੈਂ ਇੱਕ ਖੁਦ ਸਪੋਰਟਸਮੈਨ ਆ।
ਜੇ ਗੱਲ ਆਪਾਂ ਕਰੀਏ ਵੀ ਬੱਚਾ ਕਿਵੇਂ ਬਚ ਸਕਦਾ, ਇਹ ਦੋ ਤਰ੍ਹਾਂ ਦੇ ਨਸ਼ੇ ਨਾਲ ਹੀ ਬਚ ਸਕਦਾ। ਜੇ ਇੱਕ ਇਸ ਡਰੱਗ ਦੇ ਨਸ਼ੇ ਤੋਂ ਬਚਾਉਣਾ, ਉਹਨੂੰ ਦੋ ਨਸ਼ੇ ਹੋਰ ਲਾਉਣੇ ਪੈਣਗੇ। ਇੱਕ ਤਾਂ ਹੈ ਜੀ ਧਰਮ ਦਾ ਨਸ਼ਾ, ਦੂਜਾ ਗਰਾਊਂਡ ਦਾ। ਮੈਨੂੰ ਲੱਗਦਾ, ਮੈਂ ਸਿਰਫ 2 ਕੁ ਮਿੰਟ ਲਊਂਗਾ ਡਾਕਟਰ ਸਾਹਿਬ ਹੋਰ। ਮੈਂ 2003 ਦੇ ਵਿੱਚ ਮੇਰੇ ਫਾਦਰ ਸਾਹਿਬ ਐਕਸਪਾਇਰ ਹੁੰਦੇ ਨੇ, ਦੋ ਸਿਸਟਰ ਨੇ ਮੇਰੀਆਂ, ਮੈਂ ਇਕੱਲਾ ਹੀ ਹਾਂ। ਔਰ ਤੁਸੀਂ ਦੇਖੋ 2003 ਤੋਂ ਬਾਅਦ 25 ਸਾਲ ਹੋ ਚੱਲੇ ਤੇ ਕੀ ਯੁੱਗ ਆਇਆ ਇਹਦੇ ਵਿੱਚ। ਨਸ਼ਾ ਚੱਲਿਆ ਜਦੋਂ ਮੈਂ ਗੁਰੂ ਨਾਨਕ ਕਾਲਜ ਪੜ੍ਹਦਾ ਸੀ ਮੋਗੇ, ਉਦੋਂ ਫੈਂਸੀ ਦੀਆਂ ਚੱਲਦੀਆਂ ਹੁੰਦੀਆਂ ਸ਼ੀਸ਼ੀਆਂ ਪੀਣ ਵਾਲੀਆਂ। ਉਹ ਸਮਾਂ ਲੰਘਿਆ, ਗੋਲੀਆਂ ਦਾ ਦੌਰ ਆਇਆ, ਕਿੱਥੋਂ ਕਿੱਥੋਂ ਲੰਘਿਆ। ਤੇ ਮਹਾਰਾਜ ਦੀ ਕਿਰਪਾ ਨਾਲ ਮੈਂ ਕਿਸੇ ਬੰਦੇ ਦਾ ਸੰਗ ਵੀ ਨਹੀਂ ਕੀਤਾ। ਬਚਿਆ ਕਿਉਂ ਮੈਂ? ਮੈਨੂੰ ਇੱਕ ਹੀ ਦ੍ਰਿੜਤਾ ਸੀ ਜਿਹੜੀ ਮੇਰੇ ਫਾਦਰ ਸਾਹਿਬ ਤੋਂ ਮਿਲੀ, ਧਰਮ ਦੀ, ਔਰ ਨਾਲ ਖੇਡ ਦੀ। ਮੈਂ 2003 ਦੇ ਵਿੱਚ ਹਾਕੀ ਖੇਡਦਾ ਹੁੰਦਾ ਸੀ ਪਿੰਡ ਵੱਲੋਂ, ਬਠਿੰਡੇ ਵੀ ਅਸੀਂ ਬਹੁਤ ਕੈਂਪ ਲਾਇਆ ਸਟੇਡੀਅਮ ਦੇ ਵਿੱਚ ਇੱਥੇ। ਤੋਂ ਮੈਂ ਕਿਤੇ ਨਾ ਕਿਤੇ ਹੁਣ ਵਿਚਾਰ ਇਹੀ ਹੁੰਦੀ ਆ, ਯਾਰ ਮੈਂ ਕਿਉਂ ਨਹੀਂ ਇੱਧਰਲੇ ਪਾਸੇ ਗਿਆ? ਫਿਰ ਮੈਨੂੰ ਇਹੀ ਮੈਂ ਸਰਚ ਕਰਕੇ ਮੈਨੂੰ ਲੱਗਿਆ ਵੀ ਇੱਕ ਤਾਂ ਜਿਹੜਾ ਧਰਮ ਸੀ ਜੋ ਬਾਪੂ ਨੇ ਸਾਨੂੰ ਗੁੜ੍ਹਤੀ ਦਿੱਤੀ, ਉਹਦੇ ਕਰਕੇ ਬਚੇ ਰਹੇ। ਦੂਸਰਾ ਜਿਹੜੇ ਗਰਾਊਂਡ ਨਾਲ ਜੁੜ ਗਏ। 2003 ਤੋਂ ਬਾਅਦ ਮੈਂ ਹਾਕੀ ਖੇਡੀ 3-4 ਸਾਲ, ਉਸ ਤੋਂ ਬਾਅਦ ਘਰ ਦੀਆਂ ਮਜਬੂਰੀਆਂ ਕਰਕੇ ਘਰੇ ਬਾਹਰ ਮੈਂ ਜਾ ਨਹੀਂ ਸਕਦਾ ਸੀ। ਫਿਰ ਚਲੋ ਮੈਂ ਗਰਾਊਂਡ 'ਚ ਪ੍ਰੈਕਟਿਸ ਸ਼ੁਰੂ ਕਰਤੀ ਤੇ ਆਪਦਾ ਜਿੰਮ ਖੋਲ੍ਹ ਲਿਆ। ਹੁਣ ਮੈਂ ਲਗਾਤਾਰ 2009-10 ਤੋਂ 2024 ਆ ਗਿਆ, ਭਗਤੇ ਸ਼ਹਿਰ ਜਿੰਮ ਦੀ ਆਪਾਂ ਸੇਵਾ ਨਿਭਾ ਰਹੇ ਹਾਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ। ਜੇ ਕੋਈ ਨੌਜਵਾਨ ਆਉਣਾ ਚਾਹੁੰਦਾ ਸਾਡੇ ਕੋਲੇ ਨਸ਼ੇ ਛੱਡ ਕੇ, ਤਾਂ ਉਹਨੂੰ ਮੈਂ ਕੋਈ ਚਾਰਜ ਨਹੀਂ ਲੈਂਦਾ, ਉਹਨੂੰ ਕੋਈ ਖੁਰਾਕ ਵੀ ਦਿੰਦੇ ਹਾਂ, ਤਾਂ ਆ ਸਕਦਾ ਵਧੀਆ ਉੱਥੇ। ਤਾਂ ਮੈਂ ਆਖਿਰ ਦੇ ਵਿੱਚ ਨੌਜਵਾਨੀ ਨੂੰ ਇਹੀ ਬੇਨਤੀ ਕਰਦਾ ਵੀ ਇੱਕ ਧਰਮ ਦਾ ਨਸ਼ਾ ਹੀ ਆ, ਕਿਉਂਕਿ ਮੈਂ ਇਹ ਪ੍ਰੈਕਟੀਕਲ ਕੀਤੇ ਬਾਈ ਜੀ, ਵੈਸੇ ਗੱਲ ਨਹੀਂ ਕਰਦਾ। ਮੇਰੇ 5-7 ਸਰਕਲ ਦੇ ਵਿੱਚ ਦੋਸਤ ਆਏ ਸੀ, ਨਸ਼ੇ ਦੇ ਵਿੱਚ ਗਲਤਾਨ ਹੋ ਚੁੱਕੇ ਸੀ, ਔਰ ਅੱਜ ਜੇ ਤੁਹਾਨੂੰ ਉਹਨਾਂ ਦੀਆਂ ਫੋਟੋਆਂ ਦਿਖਾਵਾਂ, ਤੁਸੀਂ ਕਹੋਗੇ ਜੀ ਬਹੁਤ ਭਜਨੀਕ ਬੰਦੇ ਨੇ ਇਹ, ਮਤਲਬ ਕਿ ਇਹਨਾਂ ਦੇ ਇੰਨਾ ਰੂਪ ਤੇ ਸਭ ਨਸ਼ੇ ਉਹਨਾਂ ਨੇ ਦੂਰ ਛੱਡਤੇ ਜੀ। ਮਤਲਬ ਕਿ ਇੰਨਾ ਕਿ ਇਹ ਚੀਜ਼ਾਂ ਸਾਨੂੰ ਦੋਨੇ ਗਰਾਊਂਡ ਔਰ ਧਰਮ ਦਾ ਨਸ਼ਾ, ਇਹ ਸਾਨੂੰ ਲਾਉਣਾ ਹੀ ਪੈਣਾ, ਉਸ ਤੋਂ ਬਿਨਾਂ ਸਾਡਾ ਛੁਟਕਾਰਾ ਨਹੀਂ ਹੈਗਾ, ਕਿਉਂਕਿ ਨਸ਼ੇ ਦਾ ਇੱਕ ਅੰਗ ਬਣ ਚੁੱਕਾ ਸਮਾਜ ਦੇ ਵਿੱਚ। ਆਪਾਂ ਗੱਲੀਂ ਬਾਤੀਂ ਕਹਿ ਲਓ ਜਾਂ ਪ੍ਰਸ਼ਾਸਨ ਤੋਂ, ਸਰਕਾਰਾਂ ਤੋਂ ਉਮੀਦਾਂ ਕਰੀਏ, ਉਹ ਮੈਨੂੰ ਨਹੀਂ ਲੱਗਦਾ ਕਿਤੇ ਜਾ ਕੇ ਕੋਈ ਆਪਾਂ ਨੂੰ ਉਹਨਾਂ ਚੀਜ਼ਾਂ ਦੇ ਰਿਜ਼ਲਟ ਮਿਲਣਗੇ। ਸੋ ਇੰਨੀਆਂ ਕੁ ਮੇਰੀਆਂ ਬੇਨਤੀਆਂ ਸੀਗੀਆਂ। ਮੈਂ ਯੂਥ ਨੂੰ ਬੇਨਤੀ ਕਰਦਾ, ਜਿਹੜੇ ਤੁਸੀਂ ਵੀਰ ਆਏ ਹੋ, ਨੌਜਵਾਨ ਮੈਨੂੰ ਬੈਠੇ ਦਿਸ ਰਹੇ ਨੇ ਬਹੁਤ ਸਾਰੇ, ਸੋ ਆਪਾਂ ਜਥੇਬੰਦੀ ਦਾ ਸਾਥ ਦੇਣਾ, ਔਰ ਜੇ ਤੁਸੀਂ ਕੋਈ ਗੱਲਬਾਤ ਹੁੰਦੀ ਆ ਤਾਂ ਸੰਪਰਕ ਨੰਬਰ ਹੈਗੇ ਨੇ ਸਾਡੇ, ਸਾਡੇ ਨਾਲ ਰਾਬਤਾ ਕਰ ਸਕਦੇ ਹੋ। ਜੇ ਤੁਹਾਡੇ ਕੋਈ ਸੁਝਾਅ ਹੁੰਦੇ ਨੇ, ਉਹ ਵੀ ਜ਼ਰੂਰ ਤੁਸੀਂ ਦੇਣੇ। ਔਰ ਅੱਗੇ ਤੋਂ ਆਪਾਂ ਬਠਿੰਡੇ ਸ਼ਹਿਰ ਲਈ ਹੋਰ ਵੀ ਪ੍ਰੋਗਰਾਮ ਇਸੇ ਤਰ੍ਹਾਂ ਲੈ ਕੇ ਆਉਣੇ ਨੇ। ਸੋ ਸਮਾਂ ਬਹੁਤ ਸੀਮਤ ਹੈ, ਵਿਚਾਰਾਂ ਤਾਂ ਹੋਰ ਵੀ ਬਹੁਤ ਸੀ। ਮਹਾਰਾਜ ਕਿਰਪਾ ਕਰਨ, ਫੇਰ ਕਦੇ ਪ੍ਰੋਗਰਾਮ ਬਣਿਆ, ਫੇਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਵਿਚਾਰਾਂ। ਸੋ ਫਿਲਹਾਲ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।